ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ Diljit Dosanjh ਦਾ ਜੋ ਚੰਡੀਗੜ੍ਹ 'ਚ 14 ਦਸੰਬਰ ਨੂੰ ਇੱਕ ਸ਼ੋਅ ਹੋਇਆ ਸੀ, ਉਹ ਲਗਾਤਾਰ ਵਿਵਾਦਾਂ ਦੇ ਵਿੱਚ ਆ। ਨਵਾਂ ਵਿਵਾਦ ਆ, ਜਿੱਥੇ ਨੋਇਜ਼ ਲੈਵਲ ਦਾ ਇਸ਼ੂ ਚੱਲ ਰਿਹਾ, ਨਾਲ ਦੀ ਨਾਲ ਨਗਰ ਨਿਗਮ ਨੇ ਇੱਕ ਅਧਿਕਾਰੀ ਇਸ ਕਰਕੇ ਮੁਅੱਤਲ ਕਰ ਦਿੱਤਾ ਕਿਉਂਕਿ ਉਹਨਾਂ ਨੇ ਮੋਬਾਈਲ ਟਾਵਰ ਦੀ ਪਰਮਿਸ਼ਨ ਦਿੱਤੀ ਸੀ। ਪੂਰੀ ਖਬਰ ਆ ਕਿ ਨਗਰ ਨਿਗਮ ਕਮਿਸ਼ਨਰ ਚੰਡੀਗੜ੍ਹ ਅਮਿਤ ਕੁਮਾਰ ਨੇ ਦੇ ਆਦੇਸ਼ ਤੇ ਐਕਸੀਅਨ ਅਜੇ ਗਰਗ ਦੇ ਸਸਪੈਂਸ਼ਨ ਦੇ ਆਰਡਰ ਜਾਰੀ ਕਰ ਦਿੱਤੇ ਨੇ। ਨਗਰ ਨਿਗਮ ਚੰਡੀਗੜ੍ਹ ਦੇ ਜੁਆਇੰਟ ਕਮਿਸ਼ਨਰ gurvinder singh sodhi ਨੇ ਸਸਪੈਂਸ਼ਨ ਆਰਡਰ ਜਾਰੀ ਕੀਤੇ ਨੇ। ਐਕਸੀਅਨ ਗਰਗ ਨੇ 14 ਦਸੰਬਰ ਨੂੰ ਸੈਕਟਰ 34 ਵਿਖੇ Diljit Dosanjh ਦੇ ਸ਼ੋਅ ਦੇ ਲਈ 3 ਮੋਬਾਈਲ ਟਾਵਰ ਲਗਾਉਣ ਦੀ ਪਰਮਿਸ਼ਨ ਦਿੱਤੀ ਸੀ, ਪਰ ਪ੍ਰੋਸੀਜਰ ਨੂੰ ਕੰਪੀਟੈਂਟ ਅਥਾਰਟੀ ਤੋਂ ਮਨਜ਼ੂਰ ਨਹੀਂ ਕਰਵਾਇਆ ਸੀ। 3 ਟਾਵਰ ਲਗਾਉਣ ਦੇ ਪਰਮਿਸ਼ਨ ਲਈ 20,000 ਰੁਪਏ ਪਲੱਸ GST ਨਿਗਮ ਨੂੰ ਜਮ੍ਹਾਂ ਕਰਵਾਇਆ ਗਿਆ ਸੀ। chief engineer sanjay arora ਨੇ ਐਕਸੀਅਨ ਗਰਗ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕਰਕੇ 3 ਦਿਨ ਦੇ ਵਿੱਚ ਜਵਾਬ ਮੰਗਿਆ ਸੀ। ਐਕਸੀਅਨ ਦੇ ਜਵਾਬ ਨਾ ਦੇਣ ਤੇ ਸਸਪੈਂਸ਼ਨ ਆਰਡਰ ਜਾਰੀ ਕਰ ਦਿੱਤੇ ਗਏ ਨੇ। ਐਕਸੀਅਨ ਅਜੇ ਗਰਗ ਦਾ ਕਹਿਣਾ ਹੈ ਕਿ ਸ਼ੋਅ ਕਾਜ਼ ਨੋਟਿਸ 16 ਦਸੰਬਰ ਨੂੰ ਹੀ ਰਿਸੀਵ ਹੋਇਆ ਸੀ। ਲਿਖਤ ਜਵਾਬ ਦੇਣ ਲਈ ਸਮਾਂ ਮੰਗਿਆ ਗਿਆ ਸੀ। ਜਵਾਬ ਦੇਣ ਦੇ ਬਾਵਜੂਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਹਦੇ ਚੱਲਦਿਆਂ ਹੁਣ ਨਗਰ ਨਿਗਮ ਚੰਡੀਗੜ੍ਹ ਦੇ ਕਮਿਸ਼ਨਰ ਅਮਿਤ ਕੁਮਾਰ ਦੇ ਆਦੇਸ਼ਾਂ ਤੇ ਜੁਆਇੰਟ ਕਮਿਸ਼ਨਰ gurvinder singh sodhi ਨੇ ਐਕਸੀਅਨ ਨੂੰ ਮੁਅੱਤਲ ਕਰ ਦਿੱਤਾ, ਕਿਉਂਕਿ Diljit Dosanjh ਦਾ ਜਿਹੜਾ 14 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਸੀ, ਉੱਥੇ 3 ਮੋਬਾਈਲ ਟਾਵਰ ਲਗਾਇਆ ਸੀ, ਪਰ ਹਾਇਰ ਅਥਾਰਟੀ ਵੱਡੇ ਅਧਿਕਾਰੀਆਂ ਕੋਲ ਮਨਜ਼ੂਰੀ ਨਹੀਂ ਲਈ ਸੀ। ਜਿੱਥੇ Diljit Dosanjh ਦੇ ਸ਼ੋਅ ਵਾਲੇ ਦਿਨ 3 ਮੋਬਾਈਲ ਟਾਵਰ ਦੀ ਪਰਮਿਸ਼ਨ ਦੇਣ ਦੇ ਮਸਲੇ ਦੇ ਵਿੱਚ ਇੱਕ ਐਕਸੀਅਨ ਨੂੰ ਸਸਪੈਂਡ ਕੀਤਾ ਗਿਆ, ਉੱਥੇ ਖਬਰ ਇਹ ਵੀ ਹੈ ਕਿ Diljit Dosanjh ਦੇ ਪ੍ਰੋਗਰਾਮ ਨੂੰ ਕਰਵਾਉਣ ਵਾਲੇ ਪ੍ਰਬੰਧਕਾਂ ਨੂੰ 1 ਲੱਖ ਰੁਪਏ ਦੀ ਪੈਨਲਟੀ ਵੀ ਹੋ ਸਕਦੀ ਹੈ। ਖਬਰ ਹੈ ਕਿ Diljit Dosanjh ਦੇ ਪ੍ਰੋਗਰਾਮ ਦੇ ਵਿੱਚ 93 ਡੈਸੀਬਲ ਤੱਕ ਵੀ ਨੋਇਜ਼ ਲੈਵਲ ਰਿਹਾ। ਇਹਦੇ ਚੱਲਦੇ ਹੁਣ environment protection act 1986 ਦੀ ਸੈਕਸ਼ਨ 15 ਦੇ ਤਹਿਤ ਨੋਇਜ਼ ਪੋਲੂਸ਼ਨ ਰੂਲ 2000 ਦੀ ਵਾਇਲੇਸ਼ਨ ਕਰਨ ਤੇ ਕਾਰਵਾਈ ਹੋਵੇਗੀ। ਇਹ ਵੀ ਜਾਣਕਾਰੀ ਮਿਲੇ ਕਿ ਇਸ ਪ੍ਰੋਗਰਾਮ ਦੇ ਪ੍ਰਬੰਧਕਾਂ ਤੇ 1 ਲੱਖ ਰੁਪਏ ਤੱਕ ਪੈਨਲਟੀ ਲਗਾਈ ਜਾ ਸਕਦੀ ਹੈ। ਪ੍ਰਸ਼ਾਸਨ ਵੱਲੋਂ ਇਸੇ ਹਫਤੇ ਫਾਈਨਲ ਆਰਡਰ ਜਾਰੀ ਕੀਤੇ ਜਾਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਜਿਸ ਤਰ੍ਹਾਂ Diljit Dosanjh ਦੇ ਪ੍ਰੋਗਰਾਮ ਦੇ ਲਈ 10 ਡੈਸੀਬਲ ਦੀ ਹੀ ਐਡੀਸ਼ਨਲ ਜਿਹੜੀ ਆ ਛੂਟ ਦਿੱਤੀ ਗਈ ਸੀ, ਉਸ ਹਿਸਾਬ ਦੇ ਨਾਲ ਵੇਖਿਆ ਜਾਵੇ ਤਾਂ ਇੱਥੇ 65 ਡੈਸੀਬਲ ਤੱਕ ਹੀ ਇਹ ਛੂਟ ਮੰਨੀ ਜਾ ਸਕਦੀ ਸੀ। ਹਾਲਾਂਕਿ ਰੈਜ਼ੀਡੈਂਸ਼ੀਅਲ ਏਰੀਆ ਹੋ ਜਾਂ ਕਮਰਸ਼ੀਅਲ, ਦੋਨਾਂ ਹੀ ਕੈਟਾਗਰੀ ਦੇ ਹਿਸਾਬ ਇਸ ਪ੍ਰੋਗਰਾਮ ਦਾ ਨੋਇਜ਼ ਲੈਵਲ ਜ਼ਿਆਦਾ ਰਿਹਾ। ਇੱਕ ਜਿੱਥੇ ਪ੍ਰੋਗਰਾਮ ਹੋਇਆ, ਉੱਥੇ ਕਾਫੀ ਰੈਜ਼ੀਡੈਂਸ਼ੀਅਲ ਏਰੀਆ ਸੀ। ਜਿੱਥੇ Diljit Dosanjh ਤੇ ਵਿਵਾਦ ਜੁੜੇ ਹੋਏ ਨੇ, ਉੱਥੇ ਹੀ ਪੰਜਾਬੀ ਸਿੰਗਰ AP Dhillon ਦੇ ਸ਼ੋਅ ਵਿੱਚ ਵੀ ਨੋਇਜ਼ ਲੈਵਲ 80 ਤੋਂ 85 ਡੈਸੀਬਲ ਤੱਕ ਰਿਹਾ, ਜੋ ਕਿ ਲਿਮਟ ਤੇ ਜ਼ਿਆਦਾ, ਤੇ ਰੈਜ਼ੀਡੈਂਸ਼ੀਅਲ ਏਰੀਏ ਵਿੱਚ ਸਿਰਫ ਤੇ ਸਿਰਫ 15 ਡੈਸੀਬਲ ਤੱਕ ਦੀ ਹੀ ਮਨਜ਼ੂਰੀ ਸੀ। ਜਿੱਥੇ Diljit Dosanjh ਵਿਵਾਦਾਂ 'ਚ ਘਿਰ ਗਏ ਨੇ, ਉੱਥੇ Diljit Dosanjh ਤੋਂ ਬਾਅਦ ਪੰਜਾਬੀ ਸਿੰਗਰ AP Dhillon ਦੇ ਸ਼ੋਅ ਦੇ ਦੌਰਾਨ ਵੀ ਨੋਇਜ਼ ਲੈਵਲ ਤੈਅ ਕੀਤੀ ਗਈ ਲਿਮਟ ਤੋਂ ਜ਼ਿਆਦਾ ਦਰਜ ਕੀਤਾ ਗਿਆ। ਚੰਡੀਗੜ੍ਹ ਦੇ ਸੈਕਟਰ 25 ਦੀ ਰੈਲੀ ਗਰਾਊਂਡ ਦੇ ਵਿੱਚ 21 ਦਸੰਬਰ ਨੂੰ AP Dhillon ਦੇ ਪ੍ਰੋਗਰਾਮ ਸੀ, ਜਿੱਥੇ ਨੋਇਜ਼ ਲੈਵਲ 80 ਤੋਂ 85 ਡੈਸੀਬਲ ਰਿਹਾ। ਕੁਝ ਏਰੀਏ ਵਿੱਚ ਤਾਂ ਇਹ 85 ਡੈਸੀਬਲ ਵੀ ਅੰਕਿਆ ਗਿਆ। 14 ਦਸੰਬਰ ਨੂੰ ਹੀ Diljit Dosanjh ਦੇ ਪ੍ਰੋਗਰਾਮ ਵਿੱਚ ਵੀ ਨੋਇਜ਼ ਲੈਵਲ ਵੀ ਇਸੇ ਤਰ੍ਹਾਂ ਵਾਇਲੇਸ਼ਨ ਕੀਤੀ ਗਈ ਸੀ। ਪ੍ਰਸ਼ਾਸਨ ਨੇ ਇਸ ਲਈ ਕਮੇਟੀਆਂ ਦਾ ਗਠਨ ਵੀ ਕੀਤਾ ਗਿਆ ਸੀ, ਜਿਸ ਵਿੱਚ ਪੁਲਿਸ, ਏਰੀਆ ਐਸਡੀਐਮ ਅਤੇ ਚੰਡੀਗੜ੍ਹ ਪੋਲੂਸ਼ਨ ਕੰਟਰੋਲ ਕਮੇਟੀ ਦੇ ਅਫਸਰਾਂ ਨੂੰ ਸ਼ਾਮਲ ਕੀਤਾ ਗਿਆ ਸੀ। ਅਫਸਰਾਂ ਦੇ ਮੁਤਾਬਕ ap Dhillon ਦੇ ਪ੍ਰੋਗਰਾਮ ਦੇ ਦੌਰਾਨ ਆਸ-ਪਾਸ ਦੇ ਏਰੀਆ ਦੇ ਵਿੱਚ ਨੋਇਜ਼ ਲੈਵਲ 80 ਡੈਸੀਬਲ ਤੋਂ ਜ਼ਿਆਦਾ ਰਿਹਾ। ਇਸ ਲਈ ਇਸ ਪ੍ਰੋਗਰਾਮ ਦੇ ਪ੍ਰਬੰਧਕਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਸੈਕਟਰ 25 ਜਿੱਥੇ ਸ਼ੋਅ ਆ, ਉੱਥੇ ਨਾ ਤਾਂ ਇੰਡਸਟਰੀਅਲ ਏਰੀਆ ਸੀ, ਨਾ ਕਮਰਸ਼ੀਅਲ ਏਰੀਆ। ਇਹ ਚੱਲਦੇ ਇੱਥੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਹੀ ਇਸ ਕੈਟਾਗਰੀ ਨੂੰ ਮੰਨਿਆ ਜਾ ਸਕਦਾ, ਕਿਉਂਕਿ ਉੱਥੇ ਯੂਨੀਵਰਸਿਟੀ ਦਾ ਏਰੀਆ, ਸੈਕਟਰ 24 ਦਾ ਏਰੀਆ, ਸੈਕਟਰ 25 ਦਾ ਏਰੀਆ ਔਰ ਨਾਲ ਹੀ ਪਿੰਡ ਮਲੋਵਾ, ਧਰਨਾਸ, ਡੱਡੂ ਮਾਜਰੇ ਦਾ ਏਰੀਆ ਪੈਂਦਾ, ਜਿਸ ਕਰਕੇ ਇੱਥੇ ਜਿਹੜਾ ਵਾ 55 ਡੈਸੀਬਲ ਹੀ ਮੰਨਿਆ ਜਾ ਸਕਦਾ। ਲੇਕਿਨ ap Dhillon ਦੇ ਸ਼ੋਅ ਦੇ ਵਿੱਚ 80 ਤੋਂ 85 ਡੈਸੀਬਲ ਨੋਇਜ਼ ਲੈਵਲ ਰਿਹਾ। ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ 10 ਡੈਸੀਬਲ ਦੀ ਹੋਰ ਵਾਧੂ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਵੈਸੇ 55 ਡੈਸੀਬਲ ਹੀ ਮੰਨਿਆ ਜਾਂਦਾ, ਅਗਰ 10 ਡੈਸੀਬਲ ਵਾਧੂ ਮਨਜ਼ੂਰੀ ਦਿੱਤੀ ਜਾਵੇ ਤੇ 65 ਬਣ ਜਾਂਦਾ, ਲੇਕਿਨ 65 ਜਿਹੜੀ ਹੈ ਤੈਅ ਮੰਨਿਆ ਗਿਆ ਸੀ ਡੈਸੀਬਲ ਨੋਇਜ਼ ਲੈਵਲ ਦਾ, ਇਸ ਦੇ ਬਾਵਜੂਦ ਇਹਨਾਂ ਖੇਤਰਾਂ ਦੇ ਵਿੱਚ 80-85 ਡੈਸੀਬਲ ਰਿਹਾ, ਜਿਹਦੇ ਚੱਲਦਿਆਂ ਦੋਨੇ ਸਿੰਗਰਾਂ ਦੇ ਪ੍ਰਬੰਧਕਾਂ ਤੇ ਪੈਨਲਟੀ ਜਿਹੜੀ ਆ ਉਹ ਲੱਗੂਗੀ। Diljit Dosanjh ਦੇ ਪ੍ਰਬੰਧਕ ਉਹਨਾਂ ਦੇ ਤੇ 1 ਲੱਖ ਰੁਪਏ ਦੀ ਪੈਨਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ।
ਆਰਡਰ ਮੰਨਿਆ ਜਾ ਰਿਹਾ ਕਿ ਇਸੇ ਹਫਤੇ ਹੋ ਸਕਦੇ ਨੇ। ਉੱਥੇ AP Dhillon ਦਾ ਸ਼ੋਅ ਕਰਾਉਣ ਵਾਲੇ ਪ੍ਰਬੰਧਕਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ, ਪਰ ਜਿਸ ਜੁਆਇੰਟ ਜਿਹੜੇ ਨਗਰ ਨਿਗਮ ਦੇ ਇੰਜੀਨੀਅਰ ਸਨ ਐਕਸ਼ਨ ajay garg, ਉਹਨਾਂ ਨੂੰ ਤੇ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਤੇ ਇਲਜ਼ਾਮ ਇਹ ਸਨ ਕਿ ਉਹਨਾਂ ਨੇ ਸੈਕਟਰ 34 'ਚ 14 ਦਸੰਬਰ ਨੂੰ 3 ਮੋਬਾਈਲ ਟਾਵਰ ਲਗਾਉਣ ਦੀ ਪਰਮਿਸ਼ਨ ਦਿੱਤੀ ਸੀ, ਪਰ ਪ੍ਰੋਸੀਜਰ ਨੂੰ ਜਿਹੜੀ ਕੰਪੀਟੈਂਟ ਅਥਾਰਟੀ ਆ ਉਸ ਤੋਂ ਮਨਜ਼ੂਰ ਨਹੀਂ ਸੀ ਕਰਵਾਇਆ। 3 ਟਾਵਰ ਲਗਾਉਣ ਦੀ ਪਰਮਿਸ਼ਨ ਦੇ ਲਈ 20,000 ਰੁਪਏ ਪਲੱਸ GST ਤਾਂ ਨਿਗਮ ਦੇ ਵਿੱਚ ਜਮ੍ਹਾਂ ਕਰਵਾਈ ਗਈ ਸੀ, ਲੇਕਿਨ ਵੱਡੇ ਅਧਿਕਾਰੀਆਂ ਤੋਂ ਮਨਜ਼ੂਰੀ ਨਹੀਂ ਲਈ ਗਈ, ਨਾ ਹੀ ਉਹਨਾਂ ਨੂੰ ਦੱਸਿਆ ਗਿਆ। chief engineer sanjay arora ਨੇ ਐਕਸ਼ਨ ਗਰਗ ਨੂੰ ਸ਼ੋਕੋਜ ਨੋਟਿਸ ਵੀ ਜਾਰੀ ਕੀਤਾ ਸੀ ਅਤੇ 3 ਦਿਨ ਦੇ ਵਿੱਚ ਜਵਾਬ ਮੰਗਿਆ ਸੀ। ਜਵਾਬ ਨਾ ਦੇਣ ਤੇ ਫਿਰ ਵੱਡੇ ਅਫਸਰਾਂ ਨੇ ਉਸ ਨੂੰ ਮੁਅੱਤਲ ਕਰ ਦਿੱਤਾ। ਹਾਲਾਂਕਿ ਜਿੱਥੇ ਪ੍ਰਸ਼ਾਸਨ ਤੌਰ ਤੇ ap dhillon ਜਾਂ Diljit Dosanjh ਦੇ ਸ਼ੋਅ ਵਿਵਾਦਾਂ ਵਿੱਚ ਘਿਰੇ ਹੋਏ ਨੇ, ਉੱਥੇ ਅੱਜਕੱਲ੍ਹ ਪੰਜਾਬ ਦੇ ਤਿੰਨੇ ਨਾਮੀ ਜਿਹੜੇ ਸਿੰਗਰ ਨੇ, Diljit Dosanjh, ਕਰਨ ਔਜਲਾ ਤੇ ap dhillon, ਇਹਨਾਂ ਦੇ ਆਪਣੇ ਵੀ ਵਿਵਾਦ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਇੱਕ ਦੂਜੇ ਤੇ ਨਿੱਜੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਹਨੂੰ ਬਲੌਕ ਕੀਤਾ, ਕਿਹਨੂੰ ਅਨਬਲੌਕ ਕੀਤਾ। ਇਹਨਾਂ ਦੇ ਮਨੋਰੰਜਨ ਪ੍ਰੋਗਰਾਮ ਦੇ ਵਿੱਚ ਜਿੱਥੇ ਲੋਕ ਮਨੋਰੰਜਨ ਆਪਣਾ ਕਰਨ ਜਾਂਦੇ ਨੇ, ਉੱਥੇ ਇੱਕ ਦੂਜੇ ਦੇ ਖਿਲਾਫ ਵੀ ਇਹ ਲਗਾਤਾਰ ਬੋਲ ਰਹੇ ਨੇ, ਜਿਹਨੂੰ ਲੈ ਕੇ ਰੈਪਰ ਬਾਦਸ਼ਾਹ ਨੇ ਵੀ ਕਿਹਾ ਸੀ ਕਿ ਇਹ ਗੱਲ ਇੱਥੇ ਮੁੱਕਣੀ ਚਾਹੀਦੀ ਹੈ, ਲੇਕਿਨ ਹਾਲੇ ਵੀ ਸੋਸ਼ਲ ਮੀਡੀਆ ਤੇ Diljit Dosanjh ਤੇ ap dhillon ਦਾ ਵਿਵਾਦ ਚੱਲਦਾ ਰਿਹਾ। ਇੱਕ ਪਾਸੇ ਪ੍ਰਸ਼ਾਸਨ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਇਹਨਾਂ ਦੇ ਪ੍ਰਬੰਧਕਾਂ ਨੂੰ, ਦੂਜੇ ਪਾਸੇ ਇਹਨਾਂ ਦਾ ਆਪਸ ਦੇ ਵਿੱਚ ਵੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਮਸਲੇ ਡੂੰਘੇ ਚੱਲ ਰਹੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।